ਸਾਰੇ ਸਾਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ ਸਾਡੇ ਐਕਸਪਰਟ ਐਨਸੈਲਟਿਸ ਜੀਮਾ ਡਾਕਟਰ ਅਰਵਿੰਦ ਡਾਕਟਰ ਪਾਸਨਾ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ ਤੇ ਸਾਡੇ ਕੋਈ 4 ਦਿਨ ਹੋ ਗਏ ਸੀ ਅਸੀਂ ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ ਅਸੀਂ ਜਿਵੇਂ ਸਾਰੇ ਬੀ ਐਮਸੀ ਐਸ ਸੀਐਸ ਆਰ ਔਰ ਐਸ ਐਮਓ ਸਰਵਿਸ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ ਇਵੇ ਨਾਲ ਨਾਲ ਉਹ ਸਰਜਿਕਲੀ ਵੀ ਸਾਡੇ ਲਈ ਬਹੁਤ ਚੈਲਿੰਜਿੰਗ ਸੀਗਾ ਕਿਉਂਕਿ ਮਰੀਜ਼ ਦਾ ਪਹਿਲਾ ਲੋ ਆਪਰੇਟ ਹੋਇਆ ਸੀ ਉਸ ਤੋਂ ਬਾਅਦ ਉਹਨਾਂ ਦੀ ਆੰਤੜੀਆਂ ਤੇ ਜਿਹੜਾ ਪਿਸ਼ਾਬ ਦੀ ਫੈਲੀ ਹੈ ਸਾਰੀ ਆਪਸ ਵਿੱਚ ਫਿੱਪੀ ਪਈ ਸੀ ਵਿੱਚ ਤੁਕਸ ਲिटल ਲੌਂਗਰ ਹੀ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਪਰ ਵਿਦ ਦੀ ਹੈਲਪ ਆਫ ਡੀਐਨਐਸ ਸਟੈਟਿਸ ਐਂਡ ਸਰਜਨ ਆਲਸੋ ਵੀ ਹੈ ਡਾਕਟਰ ਵਿਸ਼ਾਲ ਵੀ ਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ ਸਾਰਾ ਇਹ ਹੀ ਇਹ ਕਿ ਅਸੀਂ ਹੁਣ ਟਰਾਈ ਕਰ ਰਹੇ ਆ ਕਿ ਸਾਡੇ ਸਿਵਲ ਹਸਪੀਟਲ ਤੇ ਸਾਰੀ ਸੁਵਿਧਾਾਂ ਆਣ ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ 스테ਜ ਇੱਥੇ ਕਰੀਏ ਜਿੰਨਾ ਤੱਕ ਸਾਡਾ ਹੁੰਦਾ ਸੀ ਟਰਾਈ ਕਰਦੇ ਹਾਂ ਕਿ ਕੇਸ ਇਸੇ ਇਹੀ ਹੋ ਹੈ ਪੇਸ਼ੈਂਟ ਰਿੰਪੀ ਜੋ ਕਿ ਪ੍ਰੈਗਨਨਸੀ ਹੋ ਸਾਡੇ ਕੋਲ ਸੇਜ਼ੀਅਮ ਸੈਕਸ਼ਨ ਲਈ ਮੈਨੂੰ ਐਡੀ ਪੀਐਸਲੀਪਰ ਜਗ੍ਹਾ ਡਾਕਟਰ ਸਮੀਤਾ ਵੱਲੋਂ ਪੇਸ਼ੈਂਟ ਮੇਰੇ ਕੋਲ ਆਇਆ ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਡਿਸ਼ੀ ਹੁੰਦੀ ਹੈ ਰੀਡ ਦੀ ਹੱਡੀ ਟਿਕਾ ਲਾ ਕੇ ਲੱਗਦੀ ਆ ਆਪਾਂ ਇਹਨੂੰ ਨਹੀਂ ਦੇ ਸਕਦੇ ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿਨ ਦੇ ਤੇ ਇਹਦੇ ਸਾਹ ਰੁਕ ਸਕਦੇ ਸੀ ਮਰੀਜ਼ ਦਾ ਦਿਲ ਰੁਕ ਤੁਰਕਦਾ ਸੀ ਜੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ ਬੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ ਉਹ ਬਹੁਤ ਗਰੀਬ ਸੀ ਉਹ ਚਾਹੁੰਦਾ ਸੀ ਗੁਰਦਾਸਪੁਰ ਸਿਵਲ ਹਸਪੀਟਲ 'ਚ ਹੀ ਮੇਰਾ ਕੇਸ ਕੀਤਾ ਜਾਏ ਐਸ ਸਾਰੀ ਪੇਸ਼ੈਂ ਮੈਂ ਤੇ ਮੇਰੇ ਕਲੀਗ ਐਨਸਟੈਟਿਸ ਡਾਕਟਰ ਅਰਵਿੰਦ ਤੇ ਗਾਇਨਕੋਲੋਜਿਸਟ ਡਾਕਟਰ ਸਮਿਤਾ ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਸਾਡੇ ਸਾਰੇ ਹਾਇਰ ਅਫੀਸ਼ਰ ਸਾਡੇ ਸੀਐਸਰ ਡਾਕਟਰ ਭਰਤ ਗੂਸ਼ਨ ਡੀਐਮਸੀ ਸਰ ਡਾਕਟਰ ਰੋਮੀ ਰਾਜਾ ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ ਸਾਨੂੰ ਹੋਰ ਜੋ ਸਾਡਾ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਦੀ ਉਹਨੇ ਕਿਹਾ ਤੁਸੀਂ ਦੱਸੋ ਅਸੀਂ ਪ੍ਰੋਵਾਈਡ ਕਰਾਵਾਂਗੇ ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਅਪਰੇਟ ਕੀਤਾ ਪੂਰੀ ਬੇਹੋਸ਼ੀ ਦਿੱਤੀ ਛੇੜ ਦੀ ਹੱਡੀ ਦੇ ਵਿੱਚ ਠੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਸਾਡੇ ਨਰਸਿੰਗ ਸਿਸਟਮ ਨੇ ਬਾਕੀ ਸਟਾਫ ਨੇ اور ਸਭ ਨੇ ਸਹਿਯੋਗ ਦੇ ਨਾਲ ਲੱਸੀਆ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੀਬੀ ਹੋਇਆ ਹੈ ਔਰ ਪੇਸ਼ੈਂਟ ਨੂੰ ਅਸੀਂ ਮੋਨਿਟਰਿੰਗ ਤੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ ਹੁਣ ਪੇਸ਼ੈਂਟ ਇਜ਼ ਡੂਇੰਗ ਕੰਪਲੀਟਲੀ ਫਾਈਨ ਬੇਬੀ ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਹਾਰਵਰਥ ਵਿੱਚ ਸ਼ਿਫਟ ਕਰਾਂਗੇ तो मुझे मेरा प्रेशर नहीं हो रहा था फिर डॉक्टर ने अच्छी तरह किया बहुत कोपरेट किया है हाइट छोटी करके नहीं हो रहा था प्रेशन चार तो पाँच डॉक्टर्स हैं